ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਬਾਈ ਠੀਕ ਹੋ ਸਾਰੇ? ਆਹ ਦੇਖੋ, ਤੁਹਾਨੂੰ ਅੱਜ ਆਪਾਂ ਲੱਕੜ ਦੇ ਵਿੱਚੋਂ ਇੱਕ ਓਂਕਾਰ ਕੱਢ ਕੇ ਦਿਖਾਉਣੇ ਆ, ਠੀਕ ਹੈ ਜੀ। ਤੇ ਮਿਹਨਤ ਕਰਿਆ ਕਰੋ, ਪਤਾ ਕੀ ਹੈ ਵੀ ਮਤਲਬ ਜੇ ਆਪਾਂ ਕਿਸੇ ਚੀਜ਼ ਨਾਲ ਪੰਗਾ ਲਵਾਂਗੇ ਫੇਰ ਹੀ ਆਪਾਂ ਬਣਾਉਣ ਲੱਗਾਂਗੇ, ਜੇ ਆਪਾਂ ਬਣਾਵਾਂਗੇ ਹੀ ਨਹੀਂ ਤਾਂ ਮਤਲਬ ਆਪਾਂ ਨੇ ਹੱਥ ਨਹੀਂ ਖੁੱਲ੍ਹਣਾ ਹੈਗਾ, ਠੀਕ ਹੈ। ਕੇਰਾਂ ਤੁਸੀਂ ਦੇਖਿਆ ਕਰੋ, ਚਾਹੇ ਘਟੀਆ ਬਣੇ ਚਾਹੇ ਵਧੀਆ ਬਣੇ, ਹੱਥ ਹੌਲੀ ਹੌਲੀ ਆਪਣਾ ਸਾਫ਼ ਆਪੇ ਹੋ ਜੂਗਾ। ਕੇਰਾਂ ਤੁਸੀਂ ਜ਼ਰੂਰ ਦੇਖਿਆ ਕਰੋ ਟਰਾਈ ਕਰਕੇ ਵੀ ਮਤਲਬ ਬਣਦੀ ਹੈ, ਚਾਹੇ ਨਾ ਹੀ ਬਣੇ, ਚਾਹੇ ਵੀ ਹੱਥ ਖੁੱਲ੍ਹ ਜੂ। ਕਿਉਂਕਿ ਜੇ ਆਪਾਂ ਮਤਲਬ ਟਰਾਈ ਕਰਾਂਗੇ ਫੇਰ ਹੀ ਹੈ, ਜੇ ਆਪਾਂ ਇਹ ਸੋਚੀ ਜਾਵਾਂਗੇ ਯਾਰ ਬਣੂ ਪਤਾ ਨਹੀਂ ਨਾ ਬਣੂ, ਫੇਰ ਨਹੀਂ ਹੱਲ ਹੈਗਾ। ਬਣਾ ਕੇ ਦੇਖਿਆ ਕਰੋ, ਕੋਸ਼ਿਸ਼ ਕਰਿਆ ਕਰੋ, ਹੱਥ ਖੁੱਲੂਗਾ, ਜਿੰਨਾ ਮਰਜ਼ੀ ਖੋਲ੍ਹ ਲਓ ਉਨਾ ਹੀ ਖੁੱਲ੍ਹੀ ਜਾਊਗਾ। ਕਿਉਂ ਆਇਆ ਇਹ ਵੀ ਗਿਆਨ ਵਾਂਗੂ ਹੀ ਆ, ਜਿੰਨਾ ਆਪਾਂ ਮਤਲਬ ਉਹ ਕਰੀ ਜਾਵਾਂਗੇ ਗਿਆਨ ਉਨਾ ਹੀ ਆਈ ਜਾਊਗਾ, ਗਿਆਨ ਦੇਣ ਵਾਲਾ ਵਾਹਿਗੁਰੂ। ਬਾਕੀ ਤੁਸੀਂ ਚੈੱਕ ਕਰੋ ਕਿਵੇਂ ਲੱਗਦਾ। ਦੇਖੋ ਆਪਾਂ ਇਹਦੇ ਵਿੱਚ ਹੋਰ ਕੁਛ ਕਾਸੇ ਦੀ ਮਦਦ ਨਾਲ ਨਹੀਂ ਬਣਾਉਂਦੇ, ਇਕੱਲੇ ਆਰੀ ਦੀ ਮਦਦ ਨਾਲ ਹੀ ਬਣਾਵਾਂਗੇ, ਠੀਕ ਹੈ ਜੀ। ਤੇ ਮਤਲਬ ਆਪਾਂ ਇਹਨੂੰ ਉਦੋਂ ਬਾਅਦ ਜਿਹੜੀ ਅਗਲੀ ਵੀਡੀਓ ਤੁਹਾਨੂੰ ਇਹਦੀ ਪੋਲਿਸ਼ ਕਰਕੇ ਪਾਵਾਂਗੇ। ਕੇਰਾਂ ਆਰੇ 'ਤੇ ਚਿਰਾਈ ਦੀ ਵੀਡੀਓ ਤੁਹਾਨੂੰ ਪਾਈ ਆ ਸਾਹਮਣੇ, ਠੀਕ ਹੈ ਜੀ। ਆਹ ਦੇਖੋ, ਚੈੱਕ ਕਰੋ ਤੇ ਵਧੀਆ ਲੱਗਿਆ ਕਮੈਂਟਾਂ 'ਚ ਇੱਕ ਓਂਕਾਰ ਜ਼ਰੂਰ ਲਿਖਿਓ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ, ਠੀਕ ਹੈ ਜੀ। ਤੇ ਬਾਕੀ ਆਪਦੇ ਦੋਸਤ ਮਿੱਤਰਾਂ ਨੂੰ ਸ਼ੇਅਰ ਕਰ ਦਿਓ, ਕਈ ਵਾਰ ਦੇਖ ਕੇ ਬਣ ਜਾਂਦੀ ਹੈ ਚੀਜ਼। ਤੇ ਦੇਖੋ, ਚੈੱਕ ਕਰੋ, ਆਹ ਵੀ ਆਪਾਂ ਇੱਥੋਂ ਮਤਲਬ ਪਹਿਲਾਂ ਐਂ ਸੀ ਸੁਰਾਖ ਮਾਰਾਂਗੇ, ਨਹੀਂ, ਪਰ ਆਪਾਂ ਨੇ ਆਰੀ ਦੇ ਨਾਲ ਹੀ ਬਣਾਉਣਾ ਬਸ ਸਾਰੇ ਹੀ, ਵੀ ਇਹਦੇ ਵਿੱਚ ਹੋਰ ਸੰਦ ਨਹੀਂ ਆਪਾਂ ਨੇ ਯੂਜ਼ ਕਰਨਾ, ਆਰੀ 'ਤੇ ਹੀ ਬਣਾਇਆ ਆਪਾਂ, ਸਾਰਾ ਓਕੇ ਕਰਤਾ। ਤੇ ਐਂ ਜਮਾਂ ਦੇਖੋ, ਇੱਧਰੋਂ ਵੀ ਜਮਾਂ ਗੋਲਾਈ ਪਾਤੀ, ਵਿੱਚ ਆਰੀ ਘੁਮਾਤੀ, ਕੈਂਚੀ ਦੀ ਆਰੀ ਆਪਾਂ ਨੇ ਵਿੱਚ ਘੁਮਾਤੀ ਇਹਦੇ, ਠੀਕ ਹੈ। ਬਾਕੀ ਵਾਹਿਗੁਰੂ ਜਿਵੇਂ ਖਿਆਲ ਦਿੰਦਾ, ਆਪਾਂ ਅੱਗੇ ਤੋਂ ਅੱਗੇ ਉਵੇਂ ਤੁਹਾਡੇ ਮੂਹਰੇ ਵੀਡੀਓ ਪੇਸ਼ ਕਰਾਂਗੇ ਜ਼ਰੂਰ। ਤੇ ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਤੁਹਾਨੂੰ ਨਾਲ ਦੀ ਨਾਲ ਪਹਿਲਾਂ ਆ ਜਾਇਆ ਕਰੂ। ਤੇ ਕਮੈਂਟ ਜ਼ਰੂਰ ਕਰਿਓ। ਓਕੇ, ਧੰਨਵਾਦ। ਦੇਖੋ, ਚੈੱਕ ਕਰੋ।